ਲੋਕ ਸਭਾ ਚੁਣਾਵ ਸਿਰ ਦੇ ਉੱਤੇ ਨੇ, ਸਥਿਤੀ ਇਸ ਵੇਲੇ ਬਣੀ ਹੋਈ ਹੈ, ਸਾਰੇ ਕੈਂਡੀਡੇਟ ਇਸ ਵੇਲੇ ਮੈਦਾਨ 'ਚ ਉਤਰ ਗਏ ਨੇ, ਆਪਣਾ ਆਪਣਾ ਜ਼ੋਰ ਲਗਾ ਰਹੇ ਨੇ। ਸਾਰੀ ਗੱਲਬਾਤ ਇਸ ਬਾਰੇ ਕਰਨ ਲਈ ਸਾਡੇ ਨਾਲ ਨੇ ਪੂਰਵ ਸਾਂਸਦ Shwait Malik ਜੀ। ਮਲਿਕ ਸਾਹਿਬ, ਲੋਕ ਸਭਾ ਚੁਣਾਵ ਚੱਲ ਰਹੇ ਨੇ 2023 ਦੇ। ਇਸ ਲੋਕ ਸਭਾ ਚੁਣਾਵਾਂ ਦੇ ਦੌਰਾਨ ਤੁਸੀਂ ਕੀ ਸਥਿਤੀ ਦੇਖ ਰਹੇ ਹੋ, ਕਿਉਂਕਿ ਤਰਨਜੀਤ ਸਿੰਘ ਜਿਹੜੇ ਉਮੀਦਵਾਰ ਨੇ ਉਹ ਆਪਣਾ ਜੰਗੀ ਪੱਧਰ ਤੇ ਚੋਣ ਪ੍ਰਚਾਰ ਕਰ ਰਹੇ ਨੇ?
ਤਰਨਜੀਤ ਸਿੰਘ ਸੰਧੂ ਜੋ ਭਾਰਤੀ ਜਨਤਾ ਪਾਰਟੀ ਦੀ ਸੈਂਟਰਲ ਲੀਡਰਸ਼ਿਪ ਨੇ ਉਹਨਾਂ ਨੂੰ ਟਿਕਟ ਦਿੱਤਾ ਹੈ amritsar ਲੋਕ ਸਭਾ ਤੋਂ ਭਾਜਪਾ ਦੇ ਕੈਂਡੀਡੇਟ ਦੇ ਤੌਰ ਤੇ, ਮੈਂ ਸਮਝਦਾ ਜਿੰਨੇ ਵੀ ਕੈਂਡੀਡੇਟਸ ਆਏ ਨੇ ਉਹਨਾਂ ਤੋਂ ਸਭ ਤੋਂ ਯੋਗਿਆ ਨੇ, ਪੜ੍ਹੇ ਲਿਖੇ ਨੇ, ਡਿਪਲੋਮੈਟ ਨੇ। ਅਮਰੀਕਾ ਦੇ ਵਿੱਚ, ਰਸ਼ੀਆ ਦੇ ਵਿੱਚ, ਆਪਣਾ ਯੂਕਰੇਨ ਦੇ ਵਿੱਚ ਔਰ ਬਾਕੀ ਬਹੁਤ ਦੇਸ਼ਾਂ ਦੇ ਵਿੱਚ ਉਹਨਾਂ ਨੇ ਭਾਰਤ ਦਾ ਜਿਹੜਾ ਉਹ ਰਿਪਰੈਜ਼ੈਂਟੇਸ਼ਨ ਕੀਤਾ, ਭਾਰਤ ਦਾ ਝੰਡਾ ਜਿਹੜਾ ਉਹ ਉੱਪਰ ਚੁੱਕਿਆ। ਤੇ ਉਸ ਲਿਹਾਜ਼ ਦੇ ਨਾਲ ਮੈਂ ਸਮਝਦਾ, ਦੇਖੋ ਲੋਕ ਸਭਾ ਮੈਂ ਵੀ ਐਮਪੀ ਰਿਹਾ, ਮੈਂ ਸਮਝਦਾ ਕਿ ਮੇਰੀ ਸਕਸੈਸ ਦਾ ਕ੍ਰੈਡਿਟ ਮੇਰੀ ਐਜੂਕੇਸ਼ਨ ਨੂੰ ਜਾਂਦਾ, ਕਿਉਂਕਿ ਇਹ ਇੱਕ ਵਕਾਲਤ ਹੀ ਹੈ। ਰਾਜ ਸਭਾ ਇਸ ਮੈਨੂੰ ਕੌਂਸਲ ਆਫ ਸਟੇਟ ਕਿਹਾ ਜਾਂਦਾ ਸੀ। ਕੌਂਸਲ ਕਿਹਨੂੰ ਕਹਿੰਦੇ ਨੇ? ਵਕੀਲ ਨੂੰ। ਸੋ ਇਹ ਇੱਕ ਵਕੀਲ ਹੈ, ਜਿਸ ਤਰ੍ਹਾਂ ਲੋਕ ਸਭਾ ਦਾ ਵਕੀਲ, ਰਾਜ ਸਭਾ ਦਾ ਵਕੀਲ punjab ਦਾ ਹੁੰਦਾ, ਲੋਕ ਸਭਾ ਦਾ ਵਕੀਲ ਆਪਣੇ ਲੋਕ ਸਭਾ ਖੇਤਰ ਦਾ ਹੁੰਦਾ। ਤਾਂ ਵਕੀਲ ਅਸੀਂ ਜਦੋਂ ਵੀ ਚੁਣਨੇ ਹੈਗੇ ਆ, ਉਹ ਬਿਹਤਰੀਨ ਪੜ੍ਹਿਆ ਲਿਖਿਆ ਵਕੀਲ ਚੁਣਨੇ ਆ ਤਾਂ ਕਿ ਉਹ ਸਾਡਾ ਜਿਹੜੇ ਹੱਕ ਨੇ ਉਹਨਾਂ ਦੀ ਲੜਾਈ ਚੰਗੀ ਤਰ੍ਹਾਂ ਨਾਲ ਲੜ ਸਕੇ। ਸੋ ਮੈਂ ਸਮਝਦਾ ਜਿੰਨੇ ਵੀ ਕੈਂਡੀਡੇਟ ਨੇ, ਮੈਂ ਕਿਸੇ ਦਾ ਨਾਂ ਨਹੀਂ ਲਾਂਗਾ, ਤਰਨਜੀਤ ਜੀ ਦਾ ਲਾਂਗਾ, ਕਿਉਂਕਿ ਉਹ ਮੇਰੀ ਪਾਰਟੀ ਦੇ ਕੈਂਡੀਡੇਟ ਨੇ, ਭਾਰਤੀ ਜਨਤਾ ਪਾਰਟੀ ਦੇ ਕੈਂਡੀਡੇਟ ਨੇ, ਮੋਦੀ ਜੀ ਦੇ ਔਰ ਨੱਡਾ ਜੀ ਦੇ ਪ੍ਰਤੀਨਿਧੀ ਨੇ, ਕਿ ਉਹ ਸਭ ਤੋਂ ਯੋਗ ਕੈਂਡੀਡੇਟ ਨੇ। ਔਰ amritsar ਨਿਵਾਸੀ ਸਮਝ ਰਹੇ ਨੇ ਕਿ ਜੇ ਤਰਨਜੀਤ ਸਿੰਘ ਸੰਧੂ ਜੀ ਨੂੰ ਜਿਤਾਉਣਗੇ, ਕਿਉਂਕਿ ਜਿੱਤਣਾ ਨਿਸ਼ਚਿਤ ਹੈ, ਇਹ ਤੇ ਪੱਥਰ ਦੇ ਲਕੀਰ ਹੈ ਕਿ ਮੋਦੀ ਸਾਹਿਬ ਦੀ ਸਰਕਾਰ ਬਣ ਰਹੀ ਹੈ। ਸੋ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਤੋਂ ਭਾਰਤੀ ਜਨਤਾ ਪਾਰਟੀ ਦਾ ਐਮਪੀ, ਔਰ ਉਹ ਵੀ ਸਭ ਤੋਂ ਵੱਧ ਪੜ੍ਹਿਆ ਲਿਖਿਆ ਯੋਗ ਐਮਪੀ, ਵੱਧ ਤੋਂ ਵੱਧ ਗੁਰੂ ਨਗਰੀ ਦੀ ਸੇਵਾ ਕਰ ਸਕਦਾ।
ਇਸ ਤੋਂ ਪਹਿਲੇ ਵੀ ਅਸੀਂ ਦੇਖਿਆ ਜੀ ਦੋ ਲੋਕ ਸਭਾ ਦੇ ਵਿੱਚ ਇੱਕ ਵਾਰੀ ਅਰੁਣ ਜੇਤਲੀ ਜੀ ਇੱਥੋਂ ਹੀ ਚੁਣਾਵ ਲੜ ਚੁੱਕੇ ਨੇ। ਦੂਸਰੀ ਵਾਰੀ ਇੱਕ ਨਾਮ ਨਹੀਂ ਮੈਨੂੰ ਆ ਰਿਹਾ ਉਹਨਾਂ ਦਾ, ਉਹਨਾਂ ਨੇ ਹਰਦੀਪ ਸਿੰਘ ਪੁਰੀ, ਉਹਨਾਂ ਨੇ ਚੁਣਾਵ ਲੜਿਆ ਹੈ, ਪਰ amritsar ਦੇ ਲੋਕਾਂ ਨੇ ਉਹਨਾਂ ਨੂੰ ਪਸੰਦ ਨਹੀਂ ਕੀਤਾ।
ਹਰਦੀਪ ਸਿੰਘ ਪੁਰੀ। ਐਸਾ ਹੈ ਜੀ ਕਿ ਲਮਹੋਂ ਨੇ ਖਤਾ ਕੀ, ਸਦੀਆਂ ਨੇ ਸਜ਼ਾ ਪਾਈ। ਅੱਜ ਤੁਸੀਂ ਦੇਖੋ ਕਿ ਪ੍ਰਧਾਨ ਮੰਤਰੀ ਜੀ ਦੀ ਜਿਹੜੀ ਕਨਸਟੀਚੁਐਂਸੀ ਹੈ ਵਾਰਾਣਸੀ, ਉਹ ਕਿੰਨੀ ਅੱਛੀ ਡਿਵੈਲਪ ਹੋ ਗਈ ਹੈ ਵਾਰਾਣਸੀ। ਸੋ ਉਸ ਲਿਹਾਜ਼ ਦੇ ਨਾਲ ਜੇਤਲੀ ਜੀ ਉਸ ਕੈਬਨਿਟ ਦੀ ਨੰਬਰ 2 ਸੀਗੇ ਔਰ ਪ੍ਰਧਾਨ ਮੰਤਰੀ ਜੀ ਨੇ, ਮੈਨੂੰ ਯਾਦ ਹੈ, ਰਣਜੀਤ ਐਵਨਿਊ ਸਭ ਨੂੰ ਘੋਸ਼ਣਾ ਕਰਤੀ ਸੀ ਇਲੈਕਸ਼ਨ ਤੋਂ ਪਹਿਲੇ ਹੀ ਕਿ ਅਰੁਣ ਜੇਤਲੀ ਜੀ ਆਉਣ ਵਾਲੇ ਫਾਈਨਾਂਸ ਮਿਨਿਸਟਰ ਨੇ ਦੇਸ਼ ਦੇ।
ਤੇ ਅੱਜ ਗਲਤੀ ਕੀਤੀ ਗੁਰੂ ਨਗਰੀ ਦੇ ਨਿਵਾਸੀਆਂ ਨੇ ਕਿ ਐਡੀ ਵੱਡੀ ਸ਼ਖਸੀਅਤ ਜੇ ਸਫਲ ਹੋ ਜਾਂਦੀ ਤੇ ਅੱਜ ਗੁਰੂ ਨਗਰੀ ਦਾ ਕਿੰਨਾ ਵਿਕਾਸ ਹੋ ਚੁੱਕਾ ਹੁੰਦਾ, ਵਪਾਰੀਆਂ ਦਾ, ਉਦਯੋਗਪਤੀਆਂ ਦਾ, ਗਰੀਬਾਂ ਦਾ, ਕਿਸਾਨਾਂ ਦਾ, ਮਹਿਲਾਵਾਂ ਦਾ, ਯੁਵਾਵਾਂ ਦਾ ਕਿੰਨਾ ਵਿਕਾਸ ਹੋ ਚੁੱਕਾ ਹੁੰਦਾ। ਗਲਤੀ ਹੋ ਗਈ। ਅੱਛਾ, ਦੂਸਰੀ ਵਾਰੀ ਭਾਰਤੀ ਜਨਤਾ ਪਾਰਟੀ ਨੇ ਇੱਕ ਬਹੁਤ ਯੋਗ ਉਮੀਦਵਾਰ, ਸਾਡੇ ਜਿਹੜੇ ਅਰਬਨ ਡਿਵੈਲਪਮੈਂਟ ਮਿਨਿਸਟਰ ਸੀ, ਉਹ ਵੀ ਕਹਿੰਦੇ, ਅਰਬਨ ਡਿਵੈਲਪਮੈਂਟ ਮਿਨਿਸਟਰ ਦਾ ਕੀ ਮਤਲਬ ਹੈ ਜੀ? ਸ਼ਹਿਰੀ ਵਿਕਾਸ ਮੰਤਰੀ, ਜਿਹੜੇ ਸ਼ਹਿਰਾਂ ਦਾ ਵਿਕਾਸ ਕਰਦੇ ਨੇ, ਉਹਨਾਂ ਨੂੰ ਟਿਕਟ ਦਿੱਤੀ। ਅਸੀਂ ਫੇਰ ਗਲਤੀ ਕੀਤੀ ਅੰਮ੍ਰਿਤਸਰ ਨਿਵਾਸੀਆਂ ਨੇ। ਪਰ ਮੈਨੂੰ ਐਤਕੀ ਲੱਗ ਰਿਹਾ, ਮੈਂ ਕੰਪੇਨ ਦੇ ਵਿੱਚ ਸਾਰੇ ਪੰਜਾਬ ਦੇ ਵਿੱਚ ਐਕਟਿਵ ਹਾਂ ਇਸ ਵੇਲੇ, ਕੰਪੇਨ ਜਿਹੜੀ bjp ਦੀ ਚੱਲ ਰਹੀ ਹੈ, ਕਿ ਹੁਣ ਉਹ ਗਲਤੀ ਨਹੀਂ ਹੋਏਗੀ। ਸਾਰੇ ਹੀ ਪਛਤਾ ਰਹੇ ਨੇ। ਹਰ ਵੋਟਰ ਰਾਜਨੀਤੀ ਤੋਂ ਉੱਪਰ ਉੱਠ ਕੇ, ਜਾਤੀ ਤੋਂ ਉੱਪਰ, ਸੰਪਰਦਾਇ ਤੋਂ ਉੱਪਰ ਉੱਠ ਕੇ ਅੱਜ ਇਹੀ ਸੋਚ ਰਿਹਾ ਹੈ ਕਿ ਸਰਕਾਰ ਤਾਂ ਬਣਨੀ ਹੈ ਮੋਦੀ ਜੀ ਦੀ, ਤੇ ਫਿਰ ਵਕੀਲ ਵੀ ਬਣਨਾ ਚਾਹੀਦਾ ਮੋਦੀ ਜੀ ਦੀ ਸਰਕਾਰ ਦਾ, ਕਮਲ ਦੇ ਫੁੱਲ ਨਿਸ਼ਾਨ ਦਾ, ਭਾਰਤੀ ਜਨਤਾ ਪਾਰਟੀ ਦਾ।
ਮਲਿਕ ਸਾਹਿਬ, ਅਸੀਂ ਦੇਖਿਆ ਕਿ ਜਗ੍ਹਾ ਜਗ੍ਹਾ ਵਿਰੋਧ ਹੋ ਰਹੇ ਨੇ ਉਹਨਾਂ ਨੂੰ। ਤਰਨਜੀਤ ਦੀ ਗੱਲ ਕਰਦੇ ਹਾਂ ਆਪਾਂ, ਉਹਨਾਂ ਨੂੰ ਪਿੰਡਾਂ 'ਚ ਨਹੀਂ ਵੜਨ ਦਿੱਤਾ ਜਾ ਰਿਹਾ, ਉਹਨਾਂ ਨੂੰ ਵਿਰੋਧ ਕੀਤਾ ਜਾ ਰਿਹਾ। ਕੀ ਇਸ ਵਿਰੋਧ ਨੂੰ ਦੇਖਦੇ ਹੋ ਤੁਸੀਂ, ਉਹਨਾਂ ਤੇ ਕੋਈ ਫਰਕ ਪੈ ਰਿਹਾ?
ਕੁਝ ਫਰਕ ਨਹੀਂ ਪੈ ਰਿਹਾ ਜੀ। ਇਹ ਕੁਝ ਥੋੜੇ ਜਿਹੇ ਲੋਕ ਨੇ ਜਿਹੜੇ ਇੱਕ ਪ੍ਰਚਾਰ ਕਰਨਾ ਚਾਹੁੰਦੇ ਨੇ ਆਪਣਾ। ਉਹਨਾਂ ਦੀਆਂ ਬੜੀਆਂ ਅੱਛੀਆਂ ਰੈਲੀਆਂ, ਅਜਨਾਲੇ ਗਏ ਉਹ, ਬੋਨੀ ਜੀ ਨਾਲ ਸੀਗੇ ਸਾਡੇ, ਜਿਹੜੇ ਉੱਥੋਂ ਐਮਐਲਏ ਰਹਿ ਚੁੱਕੇ ਨੇ ਤਿੰਨ ਵਾਰੀ ਔਰ ਸੀਪੀਐਸ ਵੀ ਰਹਿ ਚੁੱਕੇ ਨੇ। ਬਹੁਤ ਅੱਛਾ ਹੁੰਗਾਰਾ ਲੋਕਾਂ ਚੋਂ ਮਿਲ ਰਿਹਾ ਹੈ। ਇਹ ਕੁਝ ਲੋਕ ਜਿਹੜੇ ਨੇ ਉਹ ਪ੍ਰਚਾਰ ਲੈਣ ਲਈ, I think cheap publicity ਲੈਣ ਦੇ ਲਈ ਇਹ ਕਰ ਰਹੇ ਨੇ। ਲੋਕ ਜਾਗਰੂਕ ਨੇ ਜੀ। ਅੱਜ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਅੱਜ ਟੈਕਨੋਲੋਜੀ ਦਾ ਜ਼ਮਾਨਾ ਹੈ, ਹਰ ਗਰੀਬ ਦਾ ਬੱਚਾ ਵੀ ਪੜ੍ਹਿਆ ਲਿਖਿਆ ਹੈ। ਸੋ ਉਹਨਾਂ ਨੂੰ ਪਤਾ ਹੈ ਕਿ ਉਹਨਾਂ ਦਾ ਭਵਿੱਖ ਜਿਹੜਾ, ਕਿਉਂਕਿ ਇਹ ਹੈਗੀ ਹੈ ਬਾਰਡਰ ਬੈਲਟ, ਬਾਰਡਰ ਬੈਲਟ ਪੈਂਦੀ ਹੈ 500 ਕਿਲੋਮੀਟਰ ਦੀ। amritsar ਜਿਹੜਾ ਹੈ ਗੁਰੂ ਨਗਰੀ, ਇਹ ਸਾਰੀ ਬਾਰਡਰ ਬੈਲਟ ਦੇ ਨਾਲ ਪੈਂਦੀ ਹੈ। ਬਾਰਡਰ ਬੈਲਟ ਦਾ ਸਾਰਾ ਵਿਕਾਸ ਕੇਂਦਰ ਦੇ ਹੱਥ 'ਚ ਹੈ। ਸੋ ਉਸ ਲਿਹਾਜ਼ ਦੇ ਨਾਲ ਲੋਕ ਜਾਗਰੂਕ ਨੇ ਪਿੰਡਾਂ ਦੇ ਵੀ ਕਿ ਉਹਨਾਂ ਦਾ ਜੇ ਵਿਕਾਸ, ਉਹਨਾਂ ਨੂੰ ਸਿੱਖਿਆ ਜੇ ਮਿਲੇਗੀ, ਉਹਨਾਂ ਨੂੰ ਹੈਲਥ ਸਰਵਿਸਿਜ਼, ਸਵਾਸਥ ਸੇਵਾਵਾਂ ਜਿਹੜੀਆਂ ਨੇ ਉਹ ਮਿਲਣਗੀਆਂ, ਉਹਨਾਂ ਨੂੰ ਰੋਜ਼ਗਾਰ ਮਿਲੇਗਾ, ਤੇ ਉਹ ਕੌਣ ਦਵਾ ਸਕਦਾ? ਉਹ ਮੋਦੀ ਸਾਹਿਬ ਦਵਾ ਸਕਦੇ ਨੇ। ਤੇ ਮੋਦੀ ਸਾਹਿਬ ਦਾ ਨੁਮਾਇੰਦਾ ਹੈ ਤਰਨਜੀਤ ਸਿੰਘ ਸੰਧੂ ਜੀ, ਜਿਹੜੇ ਕਿ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਨੇ, ਚੁਣਾਵ ਨਿਸ਼ਾਨ ਕਮਲ ਦਾ ਫੁੱਲ ਹੈ। ਸੋ ਇਸ ਕਰਕੇ ਉਹ ਵੋਟਾਂ ਜਿਹੜੀਆਂ ਕਮਲ ਦੇ ਫੁੱਲ ਨੂੰ ਹੀ ਪੈਣੀਆਂ ਨੇ। ਬਾਕੀ ਪਾਰਟੀਆਂ ਦੇਖ ਲਈਆਂ, ਹੁਣ ਆਮ ਆਦਮੀ ਪਾਰਟੀ ਦਾ ਰਾਜ ਦੇਖ ਲਓ, ਟੋਟਲੀ ਫ੍ਰੈਕਚਰਡ ਰਾਜ ਹੈ। ਲੋਕ ਭੱਜ ਭੱਜ ਕੇ ਛੱਡ ਕੇ ਜਾ ਰਹੇ ਨੇ ਆਮ ਆਦਮੀ ਪਾਰਟੀ ਨੂੰ। ਆਮ ਆਦਮੀ ਪਾਰਟੀ ਨੇ ਤੇ ਚੋਣਾਂ ਵੀ ਨਹੀਂ ਕਰਾਈਆਂ ਜੀ। ਤੁਸੀਂ ਦੇਖੋ, ਅੱਜ ਤੱਕ ਨਹੀਂ ਹੋਇਆ ਕਿ 1.5 ਸਾਲ ਤੱਕ ਜਿਹੜੀਆਂ ਕਾਰਪੋਰੇਸ਼ਨਾਂ ਦੀ ਚੋਣਾਂ ਸੀਗੀਆਂ, ਉਹ ਡਰਦੇ ਨਹੀਂ ਕਰਾਈਆਂ। ਉਹਨਾਂ ਨੂੰ ਪਤਾ ਹੈ ਕਿ ਉਹਨਾਂ ਦੇ ਨਿਸ਼ਾਨ ਨੂੰ ਵੋਟ ਨਹੀਂ ਪੈਣਾ, ਉਹਨਾਂ ਨੇ ਝੂਠੇ ਵਾਅਦੇ ਕੀਤੇ ਸੀ। ਅੱਜ ਤੱਕ ਨਹੀਂ ਹੋਇਆ। 23 ਜਨਵਰੀ ਤੋਂ ਕਾਰਪੋਰੇਸ਼ਨਾਂ ਟੁੱਟੀਆਂ ਹੋਈਆਂ ਨੇ ਤੇ ਅੱਜ ਕੀ ਆ ਗਿਆ? ਅਪ੍ਰੈਲ। ਮਤਲਬ ਇੰਨਾ ਸਮਾਂ ਹੋ ਗਿਆ, ਉਹ ਕਾਰਪੋਰੇਸ਼ਨ ਦੀ ਚੋਣਾਂ ਡਰਦੇ ਨਹੀਂ ਕਰਾ ਰਹੇ। ਤਾਂ ਉਸ ਕਰਕੇ ਉਹਨਾਂ ਦਾ ਹਾਲ ਤੁਹਾਡੇ ਸਾਹਮਣੇ ਹੀ ਆ। ਔਰ congress ਪਾਰਟੀ ਦਾ ਤੁਹਾਨੂੰ ਪਤਾ ਹੀ ਹੈ ਕਿ ਭ੍ਰਸ਼ਟਾਚਾਰੀ ਪਾਰਟੀ ਹੈ। ਅੱਛੇ ਪਾਰਟੀ ਜਿਹੜੀ ਹੈ, ਇਹਦੀ ਲੀਡਰਸ਼ਿਪ ਹੀ ਚਰਮਰਾਈ ਪਈ ਹੈ। ਲੋਕੀ ਇਹਨਾਂ ਨੂੰ ਵੀ ਭੱਜ ਭੱਜ ਕੇ ਛੱਡ ਕੇ ਜਾ ਰਹੇ ਨੇ, ਕਿਉਂਕਿ ਪਾਰਟੀ congress ਦੇ ਅਸਤਿਤਵ ਦਾ ਹੀ ਪ੍ਰਸ਼ਨ ਬਣਿਆ ਹੋਇਆ ਹੈ ਇਸ ਵੇਲੇ। ਪਰਿਵਾਰਵਾਦ ਦੀ ਪਾਰਟੀ ਹੈ। ਸੋਨੀਆ ਗਾਂਧੀ ਜੀ ਨਹੀਂ ਛੱਡਣ ਨੂੰ ਤਿਆਰ ਆਪਣੇ ਪਰਿਵਾਰ ਨੂੰ। ਉਹ ਰਾਹੁਲ ਗਾਂਧੀ ਜਿਹੜਾ ਫੇਲ ਹੋਇਆ ਹੋਇਆ ਲੀਡਰ ਹੈ, ਉਹਨੂੰ ਅੱਗੇ ਲਿਆਈ ਜਾਂਦੇ ਪਏ ਨੇ। ਔਰ ਮੈਂ ਤਾਂ ਸਮਝਦਾ ਕਿ ਰਾਹੁਲ ਗਾਂਧੀ ਭਾਰਤੀ ਜਨਤਾ ਪਾਰਟੀ ਦਾ ਸਭ ਤੋਂ ਵੱਡਾ ਕਾਰਜਕਰਤਾ ਹੈ। ਰਾਹੁਲ ਗਾਂਧੀ ਦੇ ਹੁੰਦਿਆਂ ਭਾਰਤੀ ਜਨਤਾ ਪਾਰਟੀ ਬੁਲੰਦੀਆਂ ਤੇ ਪਹੁੰਚੀ ਹੈ ਔਰ congress ਦਾ ਫੇਲਿਅਰ ਹੋਇਆ ਹੈ।
ਮਲਿਕ ਸਾਹਿਬ, ਇੱਕ ਵਾਰ ਫਿਰ ਗੁਰਜੀਤ ਸਿੰਘ ਔਜਲਾ congress ਦੇ ਉਮੀਦਵਾਰ ਨੇ amritsar ਲੋਕ ਸਭਾ ਲਈ। ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਉਹਨਾਂ ਨੂੰ? ਉਹਨਾਂ ਨੇ ਪਿਛਲੇ 9 ਸਾਲ ਦਾ ਕਾਰਜ ਉਹਨਾਂ ਦਾ ਫਿਰ ਦਾਅ ਉਹਦੇ ਤੇ ਖੇਲਿਆ ਗਿਆ।
ਮੈਂ ਨਾਂ ਤੇ ਨਹੀਂ ਗੱਲ ਕਰਾਂਗਾ ਜੀ, ਕਿਉਂਕਿ ਮੈਂ ਤੁਹਾਨੂੰ ਪਹਿਲੇ ਹੀ ਕਹਿਤਾ ਕਿ ਕਿਸੇ ਕੈਂਡੀਡੇਟ ਦੇ ਨਾਂ ਤੇ ਨਹੀਂ ਗੱਲ ਕਰਾਂਗਾ। ਹਾਂ, ਜੋ ਉਪਲਬਧੀਆਂ ਅੱਜ ਗਿਣਾਈਆਂ ਜਾ ਰਹੀਆਂ ਨੇ congress ਵੱਲੋਂ ਜਾਂ congress ਦੇ ਐਮਪੀ ਵੱਲੋਂ, ਸਾਰੀਆਂ ਹੀ ਮੋਦੀ ਜੀ ਦੀਆਂ ਦਿੱਤੀਆਂ ਹੋਈਆਂ ਨੇ। ਉਹਨਾਂ ਦਾ ਜਿਹੜਾ ਵਾਈਟ ਪੇਪਰ ਉਹਨਾਂ ਨੇ ਦਿੱਤਾ ਹੈ, ਉਹਦੇ ਵਿੱਚ ਤੁਸੀਂ ਦੇਖੋਗੇ ਕਿ ਸਾਰੀਆਂ ਹੀ ਉਪਲਬਧੀਆਂ ਨੇ, ਚਾਹੇ ਉਹ amritsar ਦੀ ਡਿਵੈਲਪਮੈਂਟ ਹੋਏ, ਆਈਆਈਐਮ, ਮੈਂ ਰਾਜ ਸਭਾ ਦਾ ਸਾਂਸਦ ਸੀਗਾ, ਮੇਰੇ ਪ੍ਰਯਾਸਾਂ ਦੇ ਨਾਲ ਆਈਆਈਐਮ ਆਇਆ, ਮੇਰੇ ਪ੍ਰਯਾਸਾਂ ਦੇ ਨਾਲ ਰੇਲਵੇ ਸਟੇਸ਼ਨ ਦੀ ਡਿਵੈਲਪਮੈਂਟ ਹੋਈ, ਮੇਰੇ ਪ੍ਰਯਾਸਾਂ ਦੇ ਨਾਲ ਏਅਰਪੋਰਟ ਦੀ ਡਿਵੈਲਪਮੈਂਟ ਹੋਈ, ਮੇਰੇ ਪ੍ਰਯਾਸਾਂ ਦੇ ਨਾਲ 20 ਕਰੋੜ ਦਾ IT centre ਆਇਆ ਕਿ amritsar ਨੂੰ ਅਸੀਂ IT hub ਬਣਾਉਣਾ ਹੈਗਾ। ਮੇਰੇ ਪ੍ਰਯਾਸਾਂ ਦੇ ਨਾਲ ਅੱਜ 500 ਜਿਮ ਲੱਗੇ ਨੇ। ਮੇਰੇ ਪ੍ਰਯਾਸਾਂ ਦੇ ਨਾਲ ਹਰ ਮੰਦਰ, ਗੁਰਦੁਆਰਾ ਸਾਹਿਬ ਔਰ ਸਮਾਜਿਕ ਸਥਾਨਾਂ ਤੇ ਚੌਂਕਾਂ ਵਿੱਚ ਹਾਈ ਮਾਸਟ ਲਾਈਟਸ ਲੱਗੀਆਂ ਨੇ। ਮੇਰੇ ਪ੍ਰਯਾਸਾਂ ਦੇ ਨਾਲ ਅੱਜ ਜਿੰਨਿਆਂ ਵਾਲਡ ਸਿਟੀ ਹੈ, ਵਪਾਰੀ ਨੇ, ਗੁਰੂ ਬਾਜ਼ਾਰ ਲੈ ਲਓ ਤੁਸੀਂ, ਸ਼ਾਸਤਰੀ ਮਾਰਕੀਟ ਲੈ ਲਓ ਤੁਸੀਂ, ਪੁਰਾਣੀ ਮਾਰਕੀਟ ਲੈ ਲਓ ਤੁਸੀਂ, ਗੋਇੰਕਾ ਮਾਰਕੀਟ ਲੈ ਲਓ ਤੁਸੀਂ, ਹਾਲ ਬਾਜ਼ਾਰ ਲੈ ਲਓ ਤੁਸੀਂ, ਮੈਡੀਸਿਨ ਮਾਰਕੀਟ ਲੈ ਲਓ, ਸੇ ਸੀਸੀਟੀਵੀ ਕੈਮਰਾ ਲਗਾਏ ਨੇ, ਚੋਰੀ ਦੀ ਘਟਨਾਵਾਂ ਨਹੀਂ ਹੁੰਦੀਆਂ। ਮੇਰੇ ਪ੍ਰਯਾਸਾਂ ਨਾਲ ਮੋਦੀ ਜੀ ਦੇ ਨੇਤਰਤਵ ਦੇ ਵਿੱਚ ਅੱਜ ਸਮਾਰਟ ਸਿਟੀ ਪ੍ਰੋਜੈਕਟ ਆਇਆ ਹੈ, 80 ਕਰੋੜ ਦੀ ਲਾਗਤ ਦੇ ਨਾਲ ਕੈਮਰੇ ਨੇ, ਸੀਸੀਟੀਵੀ ਕੈਮਰੇ ਹਰ ਕੋਨੇ ਦੇ ਵਿੱਚ ਲੱਗ ਰਹੇ ਨੇ amritsar ਦੇ ਵਿੱਚ। amritsar ਦੀ ਪਾਰਕਿੰਗਾਂ ਬਣਨੀਆਂ ਨੇ, ਇਹਦਾ ਪੈਸਾ ਵੀ ਮੋਦੀ ਜੀ ਨੇ ਦਿੱਤਾ। ਅੱਛਾ, ਅਰਬਨ ਡਿਵੈਲਪਮੈਂਟ ਮਿਨਿਸਟਰੀ ਨੇ 80 ਕਰੋੜ ਰੁਪਏ ਦਿੱਤਾ ਸੀ, ਜਿਹਦੇ ਨਾਲ ਦਰਬਾਰ ਸਾਹਿਬ ਦੀਆਂ ਅਪਰੋਚਿੰਗ ਰੋਡਸ ਹਰਮੰਦਰ ਸਾਹਿਬ ਦੀਆਂ ਬਣੀਆਂ, ਅੱਜ ਹਰਮੰਦਰ ਸਾਹਿਬ ਨੂੰ ਜਾਣ ਵਾਲਾ ਰਸਤਾ ਜਿਹੜਾ ਹੈ, ਉਹਦੀ ਬਿਊਟੀਫਿਕੇਸ਼ਨ ਜਿਹੜੀ ਹੈ ਉਹ ਮੋਦੀ ਸਰਕਾਰ ਨੇ ਕਰਵਾਈ। ਅੱਜ ਉਹ ਜਿਹੜਾ ਪੈਸਾ ਆਇਆ ਸੀ, ਉਹਦੇ ਨਾਲ ਗੋਲ ਬਾਗ, ਜਿਹਨੂੰ ਸ਼ਾਮਾ ਪ੍ਰਸਾਦ ਮੁਖਰਜੀ ਪਾਰਕ ਕਹਿੰਦੇ ਆ ਅਸੀਂ, ਸਕੱਤਰੀ ਬਾਗ ਲੈ ਲਓ, ਭਾਵੇਂ 40 ਖੂਹ ਦਾ ਬਾਗ ਲੈ ਲਓ, ਚਾਹੇ ਕੰਪਨੀ ਬਾਗ ਲੈ ਲਓ, ਸਾਰਾ ਵਿਕਾਸ ਜਿਹੜਾ ਹੈ ਉਹ ਭਾਜਪਾ ਨੇ ਕਰਵਾਇਆ ਹੈ। ਮੈਂ ਤੇ congress ਦੇ ਜਿਹੜੇ ਸਾਂਸਦ ਨੇ ਉਹਨਾਂ ਕੋਲੋਂ ਇਹੀ ਪੁੱਛਾਂਗਾ ਕਿ ਤੁਸੀਂ ਇਹ ਲਿਖੀ ਤੇ ਜਾਂਦੇ ਹੋ ਮੋਦੀ ਸਾਹਿਬ ਦੀਆਂ ਉਪਲਬਧੀਆਂ ਨੂੰ, bjp ਦੀਆਂ ਉਪਲਬਧੀਆਂ ਨੂੰ, ਜਿਹੜੇ ਵੋਟ ਜਾਣੇ ਨੇ ਤਰਨਜੀਤ ਸਿੰਘ ਸੰਧੂ ਜੀ ਦੇ ਖਾਤੇ 'ਚ। ਤੁਸੀਂ ਆਪਣੀ ਇਹ ਉਪਲਬਧੀ ਦੱਸੋ ਕਿ 5 ਸਾਲ ਤੁਸੀਂ 7 ਸਾਲ ਐਮਪੀ ਰਹੇ, ਵਿੱਚ 5 ਸਾਲ congress ਦੀ ਸਰਕਾਰ ਰਹੀ punjab ਵਿੱਚ, ਉਹ ਇੱਕ ਕਾਗਜ਼ ਤੁਸੀਂ ਜਾਰੀ ਕਰੋ ਕਿ ਤੁਸੀਂ ਕੀ ਵਿਕਾਸ ਦੇ ਕੰਮ punjab ਦੀ congress ਸਰਕਾਰ ਤੋਂ ਲੈ ਕੇ ਆਏ। ਜਲਿਆਂਵਾਲਾ ਬਾਗ, ਜਿਹਦਾ ਅਸੀਂ 13 ਅਪ੍ਰੈਲ ਨੂੰ ਕਾਰਜਕ੍ਰਮ ਕੀਤਾ, ਸ਼ਰਧਾਂਜਲੀ ਸਮਾਰੋਹ, 20 ਕਰੋੜ ਰੁਪਇਆ ਮੈਨੂੰ ਟਰਸਟੀ ਬਣਾਇਆ ਸੀ ਪ੍ਰਧਾਨ ਮੰਤਰੀ ਜੀ ਨੇ, 20 ਕਰੋੜ ਰੁਪਇਆ ਪ੍ਰਧਾਨ ਮੰਤਰੀ ਜੀ ਨੇ ਦਿੱਤਾ। congress ਨੇ ਕੁਝ ਵੀ ਨਹੀਂ ਸੀ ਕੀਤਾ 70 ਸਾਲ, ਤੇ ਉਹਦੇ ਲਈ ਵੀ punjab ਸਰਕਾਰ ਜਿਹੜੀ congress ਦੀ ਸੀ, 1 ਰੁਪਇਆ ਨਹੀਂ ਉਹਨਾਂ ਨੇ ਦਿੱਤਾ 100 ਸਾਲਾ ਪੂਰਾ ਹੋਣ ਦੇ ਉੱਤੇ। amritsar ਹੀ ਪਹਿਲੇ ਤੇ ਇਹ ਇੱਕ ਕਾਗਜ਼ ਸ਼ਵੇਤ ਪੱਤਰ ਉਹ ਦੇਣ congress ਦੇ ਸਾਂਸਦ ਕਿ punjab ਦੀ 5 ਸਾਲ congress ਸਰਕਾਰ ਤੋਂ ਕੀ ਲੈ ਕੇ ਆਏ amritsar ਲਈ। ਉਹਨਾਂ ਦੀ ਸਰਕਾਰ ਸੀ, ਉਹ congress ਪਾਰਟੀ ਦੇ ਉਮੀਦਵਾਰ ਨੇ। ਔਰ ਉਸੇ ਤਰ੍ਹਾਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਵੀ ਜਿਹੜੇ ਨੇ, ਉਹ ਕਹਿੰਦੇ ਨੇ ਮੈਂ ਜ਼ਮੀਨਾਂ ਖਾਲੀ ਕਰਾਈਆਂ। ਇਹਦੇ ਨਾਲ ਆਮ ਆਦਮੀ ਨੂੰ ਰੋਟੀ ਤੇ ਨਹੀਂ ਮਿਲਦੀ, ਇਹਦੇ ਨਾਲ ਆਮ ਆਦਮੀ ਨੂੰ ਛੱਤ ਤੇ ਨਹੀਂ ਮਿਲਦੀ, ਇਹਦੇ ਨਾਲ ਆਮ ਆਦਮੀ ਨੂੰ ਸ਼ੌਚਾਲੇ ਤੇ ਨਹੀਂ ਮਿਲਦਾ, ਇਹਦੇ ਨਾਲ ਆਮ ਆਦਮੀ ਨੂੰ ਕੀ ਫਾਇਦਾ ਹੁੰਦਾ? ਤੁਸੀਂ ਤੇ ਇਹ ਦੱਸੋ ਕਿ amritsar ਗੁਰੂ ਨਗਰੀ ਲਈ ਧਾਲੀਵਾਲ ਸਾਹਿਬ, ਆਮ ਆਦਮੀ ਪਾਰਟੀ ਵੱਲੋਂ ਤੁਸੀਂ ਕੀ ਕੀਤਾ? ਤੁਸੀਂ ਆਪਣੀ ਉਹ ਉਪਲਬਧੀਆਂ, 2 ਸਾਲ ਤੁਸੀਂ ਮੰਤਰੀ ਰਹੇ ਹੋ, ਬੜੀ ਤਾਕਤ ਸੀਗੀ ਤੁਹਾਡੇ ਕੋਲ, ਤੁਸੀਂ ਆਪਣੀ ਉਪਲਬਧੀਆਂ ਉਹ ਦੱਸੋ ਕਿ ਤੁਸੀਂ ਇਹ ਜਿੱਥੋਂ ਵੋਟ ਮੰਗਣ ਜਾ ਰਹੇ ਹੋ, ਵੋਟਰਾਂ ਲਈ ਕੀ ਕੀਤਾ। ਸੋ प्रत्यक्ष को प्रमाण की आवश्यकता नहीं होती। ਜੋ ਕੀਤਾ ਉਹ ਭਾਰਤੀ ਜਨਤਾ ਪਾਰਟੀ ਨੇ ਕੀਤਾ, ਜੋ ਕੀਤਾ ਉਹ ਨਰਿੰਦਰ ਮੋਦੀ ਜੀ ਦੀ ਸਰਕਾਰ ਨੇ ਕੀਤਾ, ਔਰ ਜਿਹਦਾ ਸ਼੍ਰੇਅ ਜਿਹੜਾ ਹੈ ਉਹ ਤਰਨਜੀਤ ਸਿੰਘ ਸੰਧੂ ਨੇ, ਉਹ ਜਿਨ੍ਹਾਂ ਨੂੰ ਸ਼੍ਰੇਅ ਮਿਲਣਾ ਚਾਹੀਦਾ। ਸੋ ਵੋਟ ਜਿਹੜੇ ਨੇ ਉਹਦੇ ਅਸਲੀ ਹੱਕਦਾਰ ਜਿਹੜੇ ਨੇ ਲੋਕ ਸਭਾ ਇਲੈਕਸ਼ਨ ਵਿੱਚ, ਇਹ ਲੋਕ ਸਭਾ ਇਲੈਕਸ਼ਨ ਹੈ, ਇਹਦੇ ਵਿੱਚ ਵੋਟ ਦੇ ਅਸਲੀ ਹੱਕਦਾਰ ਜਿਹੜੇ ਨੇ ਉਹ ਸਰਦਾਰ ਤਰਨਜੀਤ ਸਿੰਘ ਸੰਧੂ ਨੇ amritsar ਲੋਕ ਸਭਾ ਖੇਤਰ ਤੋਂ।
ਇੱਕ ਲਾਸਟ ਸਵਾਲ ਹੈ ਮਲਿਕ ਸਾਹਿਬ, ਤੁਸੀਂ ਕਿਹਾ ਕਿ ਚੀਪ ਪੋਲਿਟਿਕਸ ਕਰ ਰਹੇ ਨੇ, ਉਸੇ ਚੀਪ politics ਦੇ ਵਿੱਚ
ਨਹੀਂ, ਮੈਂ ਚੀਪ ਦਾ ਲਫ਼ਜ਼ ਨਹੀਂ ਲਿੱਤਾ ਜੀ, ਚੀਪ ਅਨਪਾਰਲੀਮੈਂਟਰੀ ਵਰਡ ਹੈ, ਮੈਂ ਨਹੀਂ ਲਾਂਗਾ ਜੀ ਵਰਡ।
ਚੀਪ ਰਾਜਨੀਤੀ, ਓਕੇ, ਇੱਕ ਵੀਡੀਓ ਜਾਰੀ ਹੋ ਰਹੀ ਹੈ ਖਡੂਰ ਸਭਾ ਹਲਕੇ ਤੋਂ, ਲਾਲ ਸਿੰਘ ਭੁੱਲਰ ਜਿਹੜੇ ਉਮੀਦਵਾਰ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਵੱਲੋਂ ਅਪਸ਼ਬਦ ਕਹੇ ਜਾ ਰਹੇ ਨੇ ਕਿਸੇ ਇੱਕ ਫਿਰਕਾ ਨੂੰ।
ਨਿੰਦਾਯੋਗ ਹੈ, ਅਤੀ ਨਿੰਦਾਯੋਗ ਹੈ ਕਿ ਅੱਜ ਵੀ ਉਹ ਜਾਤ ਪਾਤ 'ਚ ਉਲਝੇ ਹੋਏ ਨੇ। ਇਹ ਆਮ ਆਦਮੀ ਪਾਰਟੀ ਦਾ ਅਸਲੀ ਚਿਹਰਾ ਹੈ। ਇਹ ਕਾਹਦੀ ਆਮ ਆਦਮੀ ਪਾਰਟੀ ਹੈ? ਸੁਨਿਆਰਾ ਬਰਾਦਰੀ ਲੈ ਲਓ ਜਾਂ ਦੂਸਰੇ ਜਿਹੜੇ ਪਿਛੜੇ ਲੋਕ ਨੇ, ਉਹਨਾਂ ਨੇ ਜੋ ਕਟਾਕਸ਼ ਕੀਤਾ ਉਹਨਾਂ ਦੇ ਉੱਤੇ, ਤੇ ਖਡੂਰ ਸਾਹਿਬ ਤੋਂ ਉਮੀਦਵਾਰ ਵੀ ਨੇ, ਉਹ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਮੰਤਰੀ ਵੀ ਨੇ, ਉਹ ਤੋਂ ਆਮ ਆਦਮੀ ਪਾਰਟੀ ਦਾ ਘਿਨਾਉਣਾ ਚਿਹਰਾ ਜਿਹੜਾ ਹੈ ਉਹ ਸਾਹਮਣੇ ਆਂਦਾ ਹੈ ਕਿ ਆਮ ਆਦਮੀ ਪਾਰਟੀ ਹੈ ਕੀ। ਤਾਂ ਮੈਂ ਸਮਝਦਾ ਕਿ ਇਹ ਜਿਹੜੀਆਂ ਜਾਤੀਆਂ ਨੇ, ਸੋ ਇਹਨਾਂ ਦੇ ਅਸਲੀ ਜਿਹੜੇ ਖੈਰਖਾਹ ਨੇ ਉਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ, ਭਾਜਪਾ ਦੇ ਜਿਹੜੇ ਪ੍ਰਧਾਨ ਮੰਤਰੀ ਨੇ, ਜਿਨ੍ਹਾਂ ਨੇ ਇਹਨਾਂ ਦੇ ਘਰ ਘਰ ਤੱਕ ਸੁਵਿਧਾਵਾਂ ਪਹੁੰਚਾਈਆਂ, ਇਹਨਾਂ ਨੂੰ ਮੁਫਤ ਸਿਹਤ ਬੀਮਾ ਕਰਕੇ ਦਿੱਤਾ, ਇਹਨਾਂ ਨੂੰ ਛੱਤਾਂ ਦਿੱਤੀਆਂ, ਇਹਨਾਂ ਨੂੰ ਸ਼ੌਚਾਲੇ ਦਿੱਤੇ, ਰੋਜ਼ਗਾਰ ਦਿੱਤਾ, ਸਕਿੱਲ ਦੀ ਟ੍ਰੇਨਿੰਗ ਦਿੱਤੀ। ਸੋ ਮੈਂ ਬਹੁਤ ਨਿੰਦਾ ਕਰਨਾ ਭੁੱਲਰ ਸਾਹਿਬ ਦੀ ਇਹ ਸਟੇਟਮੈਂਟ ਮੈਂ ਵੀ ਸੁਣੀ ਹੈ ਕਿ ਜਿਹਦੇ 'ਚ ਉਹਨਾਂ ਨੇ ਜਾਤ ਪਾਤ ਦੇ ਉੱਤੇ ਕਟਾਕਸ਼ ਕੀਤਾ, ਤੇ ਇਹਦਾ ਮਤਲਬ ਮਨ ਦੇ ਵਿੱਚ ਉਹਨਾਂ ਦੇ ਇਹ ਜਿਹੜੀਆਂ ਜਾਤੀਆਂ ਨੇ ਜਿਨ੍ਹਾਂ ਦੇ ਨਾਂ ਲਏ ਨੇ ਉਹਨਾਂ ਨੇ, ਸੁਨਿਆਰਾ ਬਰਾਦਰੀ ਦੇ ਲਏ ਨੇ, ਹੋਰ ਜਾਤੀਆਂ ਦੇ ਵੀ ਲਏ ਨੇ, ਪਿਛੜੀਆਂ ਜਾਤੀਆਂ ਦੇ, ਉਹਨਾਂ ਦੇ ਮਨ ਵਿੱਚ ਅੱਜ ਵੀ ਉਹ ਜਾਤ ਪਾਤ ਹੈ। ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਕੱਲ੍ਹ ਅਸੀਂ ਜਨਮ ਦਿਨ ਮਨਾਇਆ, ਭਾਰਤੀ ਜਨਤਾ ਪਾਰਟੀ ਨੇ ਉਹਨਾਂ ਦੇ ਨਾਂ ਤੇ ਸਮਾਰਕ ਬਣਾਏ ਨੇ ਡਾਕਟਰ ਅੰਬੇਦਕਰ ਸਾਹਿਬ ਦੇ, ਜਿਹੜੇ ਕਿ ਦਲਿਤ ਸੀਗੇ। ਤੇ ਉਸ ਲਿਹਾਜ਼ ਨਾਲ ਤੁਹਾਨੂੰ ਆਮ ਆਦਮੀ ਪਾਰਟੀ ਦਾ ਚਿਹਰਾ ਸਾਹਮਣੇ ਆ ਗਿਆ। ਮੈਂ ਹੋਰ ਕੜੇ ਸ਼ਬਦਾਂ ਦੇ ਵਿੱਚ ਲਾਲਜੀਤ ਸਿੰਘ ਭੁੱਲਰ ਜੀ ਦੀ ਇਹ ਸਟੇਟਮੈਂਟ ਦੀ ਨਿੰਦਾ ਕਰਨਾ।
ਸ਼ੁਕਰੀਆ ਮਲਿਕ ਸਾਹਿਬ, ਸ਼ੁਕਰੀਆ। ਸੋ Shwait Malik ਜੀ ਗੱਲ ਕਰ ਰਹੇ ਸਨ ਕਿ ਅੰਮ੍ਰਿਤਸਰ ਲੋਕ ਸਭਾ ਹਲਕੇ ਦੇ ਵਿੱਚ ਜਿਹੜੀ ਗਲਤੀ ਅਸੀਂ ਪਹਿਲੇ ਵੀ ਕਰ ਚੁੱਕੇ ਹਾਂ, ਇਸ ਵਾਰ ਗਲਤੀ ਨਹੀਂ ਕਰਨੀ ਹੈ ਔਰ ਲੋਕ ਸਭਾ ਸੀਟ ਜਿਹੜੀ ਹੈ ਤਰਨਜੀਤ ਸਿੰਘ ਸੰਧੂ ਹੀ ਲੈ ਕੇ ਜਾਣਗੇ। ਅੰਮ੍ਰਿਤਸਰ ਵਾਸੀਆਂ ਨੂੰ ਵੀ ਇਹ ਗੱਲ ਹੈ ਕਿ ਵੀ ਦੋ ਵਾਰ ਅਸੀਂ ਗਲਤੀ ਕਰ ਲਈ ਸੀਗੀ, ਹੁਣ ਇਹ ਵਾਲੀ ਗਲਤੀ ਨਹੀਂ ਕਰਾਂਗੇ। ਕੈਮਰਾ ਪਰਸਨ ਵਿਪਨ ਦੇ ਨਾਲ ਜੋਤੀ ਬਹਿਲ, Dainik Savera TV, Amritsar.
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।